ਪੰਜਾਬ ਦੇ ਵਿੱਚ ਜਿਹੜੇ international kabaddi ਖਿਡਾਰੀ ਨੇ, ਉਹਨਾਂ ਨੇ ਵੀ ਹੁਣ ਧਮਕੀਆਂ ਦੇ ਕੇ ਫਿਰੌਤੀਆਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ ਨੇ। ਉਹਨਾਂ ਦਾ ਵੀ ਨਾਮ ਹੁਣ ਇਸ ਸੂਚੀ ਦੇ ਵਿੱਚ ਆ ਚੁੱਕਿਆ ਹੈ, ਕਿਉਂਕਿ ਜੇ ਆਪਾਂ Kabaddi ਖੇਡ ਦੀ ਗੱਲ ਕਰੀਏ ਤੇ Kabaddi ਜਿਹੜੀ ਗੇਮ ਆ, ਇਹ ਖੇਡ ਆ, ਪਹਿਲਾਂ ਵਰਗੀ ਨਹੀਂ ਰਹੀ। Kabaddi ਖੇਡ ਹੁਣ ਪਹਿਲਾਂ ਵਰਗੀ ਸਸਤੀ ਨਹੀਂ ਰਹੀ, ਇਹ ਕਾਫੀ ਮਹਿੰਗੀ ਹੋ ਚੁੱਕੀ ਹੈ। ਕਿਉਂਕਿ ਜਦੋਂ Kabaddi ਦੇ ਮੈਚ ਹੁੰਦੇ ਨੇ, ਉਸ ਟਾਈਮ ਜਿਹੜੇ ਰੇਡਰ ਤੇ ਜਾਫੀ ਹੁੰਦੇ ਨੇ, ਉਹਨਾਂ ਦੇ ਉੱਤੇ ਲੱਖਾਂ ਦਾ ਪੈਸਾ ਲਗਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਜਿੱਤ ਜਾਂਦੇ ਨੇ, ਉਸ ਤੋਂ ਬਾਅਦ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਲੱਖਾਂ ਦਾ ਲੱਖਾਂ ਦੇ ਵਿੱਚ ਇਨਾਮ ਦਿੱਤੇ ਜਾਂਦੇ ਨੇ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਅੱਜ ਕੱਲ੍ਹ ਤਾਂ ਲਗਜ਼ਰੀ ਗੱਡੀਆਂ ਵੀ ਗਿਫਟ ਕੀਤੀਆਂ ਜਾਂਦੀਆਂ ਨੇ ਤੇ ਜਾਂ ਮੋਟਰਸਾਈਕਲ ਵੀ ਦਿੱਤੇ ਜਾਂਦੇ ਨੇ। ਹਾਰਲੇ ਵਰਗੇ ਵੱਡੇ ਮੋਟਰਸਾਈਕਲ ਇਹਨਾਂ ਖਿਡਾਰੀਆਂ ਨੂੰ ਇਨਾਮ ਦੇ ਵਜੋਂ ਦਿੱਤੇ ਜਾਂਦੇ ਨੇ। ਪਰ ਹੁਣ ਇਹਨਾਂ ਖਿਡਾਰੀਆਂ ਦਾ ਇਹ ਇਹ ਲੱਗਦਾ ਕਿ ਜਿਵੇਂ ਇਹਨਾਂ ਨੂੰ ਹਜੇ ਵੀ ਨਾਮ, ਫੇਮ ਤੇ ਪੈਸਾ ਹੋਰ ਵੀ ਚਾਹੀਦਾ ਹੈ। ਇਸ ਵਾਸਤੇ ਇਹਨਾਂ ਨੇ ਹੁਣ ਪੰਜਾਬ ਦੇ ਵਿੱਚ ਸਪੈਸ਼ਲੀ, ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ ਤੇ ਜਿਹੜੇ Kabaddi ਦੇ international ਖਿਡਾਰੀ ਨੇ, ਉਹਨਾਂ ਨੇ ਹੁਣ ਪੰਜਾਬ ਦੇ ਵਿੱਚ ਧਮਕੀਆਂ ਦੇ ਕੇ ਲੋਕਾਂ ਤੋਂ ਫਿਰੌਤੀਆਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ ਨੇ। ਸੋ ਇਦਾਂ ਲੱਗਦਾ ਕਿ ਇਹਨਾਂ ਨੂੰ ਹਜੇ ਵੀ ਨਾਮ, ਫੇਮ ਤੇ ਪੈਸਾ ਹੋਰ ਵੀ ਚਾਹੀਦਾ। ਇਸ ਕਰਕੇ ਇਹਨਾਂ ਨੇ Kabaddi ਨੂੰ ਛੱਡ ਕੇ, Kabaddi ਦੀ ਖੇਡ ਨੂੰ ਛੱਡ ਕੇ ਲੋਕਾਂ ਤੋਂ ਹੁਣ ਫਿਰੌਤੀਆਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ ਨੇ। ਲੋਕਾਂ ਨੂੰ ਫੋਨ ਕਾਲਸ ਕਰਦੇ ਨੇ, ਧਮਕੀਆਂ ਦਿੰਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਤੋਂ ਲੱਖਾਂ ਦੇ ਪੈਸੇ ਦੀ ਤੇ ਕਰੋੜਾਂ ਦੇ ਪੈਸੇ ਦੀ ਡਿਮਾਂਡ ਕਰਦੇ ਨੇ। ਸੋ ਇਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਨੇ ਹੁਣ international kabaddi ਖਿਡਾਰੀ ਗੁਰਲਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਦੇ ਨਾਲ ਇਹ ਤੇ ਹੋਰ ਵੀ ਤਿੰਨ ਚਾਰ ਸਾਥੀ ਹੈਗੇ ਨੇ, ਉਹਨਾਂ ਤੇ ਹਜੇ ਕਾਰਵਾਈ ਚੱਲ ਰਹੀ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਉਹ ਵੀ ਫੜੇ ਜਾਣਗੇ। ਇਹ ਮਾਮਲਾ ਥਾਣਾ ਲੋਪੋਕੇ ਤੋਂ ਸਾਹਮਣੇ ਆਇਆ। ਪੁਲਿਸ ਨੇ ਤੀਹ ਲੱਖ ਰੁਪਏ ਦੀ ਫਿਰੌਤੀ ਮੰਗਣ ਦੇ ਲਈ ਡਾਕਟਰ ਦੇ ਘਰ ਫਾਇਰਿੰਗ ਕਰਨ ਦੇ ਮਾਮਲੇ ਦੇ ਵਿੱਚ international kabaddi player ਨੂੰ ਤਰਨਤਾਰਨ ਤੋਂ ਕਾਬੂ ਕਰ ਲਿਆ। ਆਰੋਪੀ ਦੀ ਪਹਿਚਾਣ ਗੁਰਲਾਲ ਸਿੰਘ ਨਿਵਾਸੀ ਸੋਹਲ ਠੱਠੀ, ਜ਼ਿਲ੍ਹਾ ਤਰਨਤਾਰਨ ਤੋਂ ਹੋਈ ਹੈ। ਪੁਲਿਸ ਨੇ ਆਰੋਪੀ ਨੂੰ ਵਾਰਦਾਤ ਦੇ ਵਿੱਚ ਜਿਹੜੇ ਉਹਨੇ ਵਰਤੇ ਸੀਗੇ, ਜਿਹੜੇ ਉਹਨੇ ਉਸ ਵਾਰਦਾਤ ਦੇ ਵਿੱਚ ਵਰਤੇ ਸੀ, ਇੱਕ ਪਿਸਤਲ ਸੀ, ਉਸ ਤੋਂ ਬਾਅਦ ਦੋ ਮੈਗਜ਼ੀਨ ਤੇ ਇੱਕ ਕਾਰ ਵੀ ਬਰਾਮਦ ਕੀਤੀ ਹੈ। ਐਸਐਸਪੀ ਮਨਿੰਦਰ ਸਿੰਘ ਨੇ ਦੱਸਿਆ ਕਿ ਬਿੱਲੋਵਾਲ ਦੇ ਰਹਿਣ ਵਾਲੇ ਡਾਕਟਰ ਯੁਵਰਾਜ ਸਿੰਘ ਨੰਦਾ ਨੇ ਪੰਜ ਜੂਨ ਨੂੰ ਸ਼ਿਕਾਇਤ ਦਰਜ ਕਰਵਾਈ ਸੀਗੀ ਥਾਣੇ 'ਚ ਤੇ ਪੁਲਿਸ ਨੇ ਉਸੇ ਟਾਈਮ ਕਾਰਵਾਈ ਸ਼ੁਰੂ ਕਰ ਦਿੱਤੀ ਸੀ ਤੇ ਉਸ ਤੋਂ ਬਾਅਦ ਜਿਹੜੇ ਆਰੋਪੀ ਸੀਗੇ ਉਹਨਾਂ ਤੇ ਕੇਸ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰਨ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਗੁਰਲਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁੱਛਤਾਛ ਤੋਂ ਬਾਅਦ ਗੁਰਲਾਲ ਸਿੰਘ ਨੇ ਦੱਸਿਆ ਕਿ ਵਾਰਦਾਤ ਦੇ ਵਿੱਚ ਉਸ ਦੇ ਛੇ ਹੋਰ ਵੀ ਸਾਥੀ ਸ਼ਾਮਲ ਸਨ, ਜਿਨ੍ਹਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਪੁਲਿਸ ਨੇ ਦੱਸਿਆ ਕਿ ਗੈਂਗ ਦੇ ਵਿੱਚ ਤਿੰਨ ਹੋਰ kabaddi player ਦੇ ਨਾਮ ਸ਼ਾਮਲ ਨੇ। ਜਿਹੜੇ kabaddi ਖਿਡਾਰੀ ਨੇ international, ਉਹ ਹੋਰ ਵੀ ਤਿੰਨ ਜਾਣੇ ਇਸ ਵਾਰਦਾਤ ਦੇ ਵਿੱਚ ਹੈਗੇ ਸੀ। ਪੁਲਿਸ ਦਾ ਇਹ ਵੀ ਕਹਿਣਾ ਹੈ ਕਿ kabaddi ਖਿਡਾਰੀ ਗੁਰਲਾਲ ਸਿੰਘ ਜਿਹੜਾ ਸੋਹਲ ਆ, ਇੱਕ ਨਾਮੀ ਖਿਡਾਰੀ ਹੈ ਤੇ ਸੋਸ਼ਲ ਮੀਡੀਆ ਦੇ ਅਕਾਊਂਟ ਤੇ ਉਸ ਦੇ ਤੇਤੀ ਹਜ਼ਾਰ ਫੋਲੋਵਰਸ ਵੀ ਹੈਗੇ ਨੇ। ਸੋ ਅਕਾਊਂਟ ਤੇ ਜਿਹੜੀ ਵੀ ਉਹ ਵੀਡੀਓਜ਼ ਪੋਸਟ ਕਰਦਾ, ਉਸ ਵੀਡੀਓਜ਼ ਦੇ ਵਿੱਚ ਉਹਦੇ ਲੱਖਾਂ ਵਿਊਜ਼ ਆਉਂਦੇ ਨੇ। ਸੋ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਪਰ ਹੁਣ ਇਹਦਾ ਵੀ ਕ੍ਰਿਮੀਨਲਸ ਦੇ ਵਿੱਚ ਨਾਮ ਆ ਗਿਆ। ਪਰ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਖਿਡਾਰੀ ਨੂੰ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਲਗਜ਼ਰੀ ਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ। ਸੋ ਅੱਜ ਤੋਂ ਪਹਿਲਾਂ ਆਪਾਂ ਸੁਣਿਆ ਸੀ ਤੇ ਦੇਖਦੇ ਵੀ ਆ ਤੇ ਹੁਣ ਵੀ ਇਹ ਖਬਰਾਂ ਚੱਲ ਰਹੀਆਂ ਨੇ ਕਿ ਜਿਹੜੇ ਗੈਂਗਸਟਰ ਹੁੰਦੇ ਨੇ ਉਹ ਫੋਨ ਕਾਲਸ ਕਰਦੇ ਨੇ, ਫਿਰੌਤੀਆਂ ਲੋਕਾਂ ਤੋਂ ਮੰਗਦੇ ਨੇ। ਪਰ ਹੁਣ ਜਿਹੜਾ international ਜਿਹੜੇ Kabaddi ਖਿਡਾਰੀ ਨੇ ਸਾਡੇ ਪੰਜਾਬ ਦੇ, ਉਹਨਾਂ ਦਾ ਨਾਮ ਵੀ ਇਸ ਲਿਸਟ ਦੇ ਵਿੱਚ ਆ ਚੁੱਕਿਆ। ਸੋ ਕੀ ਕਾਰਨ ਹੋ ਸਕਦਾ ਹੈ ਕਿ ਉਹਨਾਂ ਨੂੰ ਨਾਮ ਜਾਂ ਕਹਿ ਸਕਦੇ ਆ ਕਿ ਨਾਮ ਫੇਮ ਤਾਂ ਇਹਦੇ ਵਿੱਚ ਕੀ ਮਿਲੇਗਾ, ਇਹਦੇ ਵਿੱਚ ਤਾਂ ਜਿਹੜੀ ਥੋੜੀ ਬਹੁਤ ਉਹਨਾਂ ਦੀ ਇੱਜ਼ਤ ਬਣੀ ਹੁੰਦੀ ਹੈ ਜਾਂ ਨਾਮ ਬਣਿਆ ਹੁੰਦਾ, ਉਹ ਵੀ ਮਿੱਟੀ ਦੇ ਵਿੱਚ ਰੁਲ ਜਾਂਦਾ ਹੈ। ਸੋ ਇੱਥੇ ਆਪਾਂ ਇਹ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਹੋਰ ਪੈਸਾ ਚਾਹੀਦਾ ਹੈ। ਜਿਹੜੇ ਲੱਖਾਂ ਦਾ ਕੈਸ਼ ਉਹਨਾਂ ਨੂੰ ਇਨਾਮ ਦੇ ਵਜੋਂ ਦਿੱਤਾ ਜਾਂਦਾ ਹੈ, ਲਗਜ਼ਰੀ ਗੱਡੀਆਂ ਗਿਫਟ ਕੀਤੀਆਂ ਜਾਂਦੀਆਂ, ਹਾਰਲੇ ਵਰਗੇ ਵੱਡੇ ਮੋਟਰਸਾਈਕਲ ਗਿਫਟ ਕੀਤੇ ਜਾਂਦੇ ਨੇ ਇਨਾਮ ਦੇ ਵਜੋਂ, ਉਹ ਉਹਨਾਂ ਦੇ ਲਈ ਘੱਟ ਪੈ ਗਏ ਨੇ। ਇਸੇ ਕਰਕੇ ਹੁਣ ਇਹ ਫਿਰੌਤੀਆਂ ਵੱਲ ਤੁਰ ਪਏ ਨੇ, ਲੋਕਾਂ ਨੂੰ ਫੋਨ ਕਾਲਸ ਕਰਦੇ ਨੇ, ਉਹਨਾਂ ਤੋਂ ਲੱਖਾਂ ਕਰੋੜਾਂ ਪੈਸੇ ਦੀ ਡਿਮਾਂਡ ਕਰਦੇ ਨੇ। ਉਹਨਾਂ ਲੋਕਾਂ ਨੂੰ ਇਹ ਟਾਰਗੇਟ ਤੇ ਰੱਖਦੇ ਨੇ ਜਿਹੜੇ ਵੱਡੇ ਨਾਮੀ ਡਾਕਟਰ ਹੁੰਦੇ ਨੇ, ਬਿਜ਼ਨਸਮੈਨ ਹੁੰਦੇ ਨੇ ਜਾਂ ਫਿਰ ਜਿਨ੍ਹਾਂ ਦਾ ਆਪਣਾ ਇੱਕ ਵਧੀਆ ਕਾਰੋਬਾਰ ਹੁੰਦਾ। ਸੋ ਇਸ ਲਿਸਟ ਦੇ ਵਿੱਚ ਹੁਣ ਪੰਜਾਬ ਦੇ Kabaddi ਜਿਹੜੇ international Kabaddi ਖਿਡਾਰੀ ਨੇ, ਉਹਨਾਂ ਦਾ ਇਸ ਸੂਚੀ ਦੇ ਵਿੱਚ ਨਾਮ ਆ ਚੁੱਕਿਆ।